ਸਿਰਫ 50 ਰੁਪਏ ਤੋਂ ਵੀ ਘੱਟ ਖਰਚੇ ਦੇ ਵਿੱਚ ਇਹ ਮਠਿਆਈ ਬਣ ਕੇ ਤਿਆਰ ਹੋਈ ਹੈ ਤੇ ਉਹ ਵੀ ਥਾਲੀ ਭਰ ਕੇ ਇਹਨੂੰ ਬਣਾਉਣ ਦੇ ਲਈ ਨਾ ਤੁਹਾਨੂੰ ਦੁੱਧ ਦੀ ਜ਼ਰੂਰਤ ਹੈ ਨਾ ਤੁਹਾਨੂੰ ਪਨੀਰ ਦੀ ਜਾਂ ਫਿਰ ਖੋਏ ਜਾਂ ਮਲਾਈ ਦੀ ਜ਼ਰੂਰਤ ਹੈ ਬਹੁਤ ਹੀ ਘੱਟ ਖਰਚੇ 'ਚ ਅਤੇ ਬਹੁਤ ਹੀ ਘੱਟ ਸਮੇਂ 'ਚ ਬਿਲਕੁਲ ਆਸਾਨ ਤਰੀਕੇ ਨਾਲ ਤੁਸੀਂ ਹਲਵਾਈ ਵਰਗੀ ਇਹ ਬਰਫੀ ਹੈ ਜਿਹੜੀ ਬਣਾ ਕੇ ਤਿਆਰ ਕਰ ਲਓਗੇ ਘਰ ਦੇ ਵਿੱਚ ਰੱਖੀਆ ਸਿਰਫ ਦੋ ਤੋਂ ਤਿੰਨ ਚੀਜ਼ਾਂ ਦੇ ਨਾਲ ਇਹ ਇੰਨੀ ਜ਼ਿਆਦਾ ਨਰਮ ਦੇਖੋ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਬਰਫੀ ਬਣ ਕੇ ਤਿਆਰ ਹੋਊਗੀ ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਚਲੋ ਜੀ ਆਪਾਂ ਸਿੱਖ ਲੈਨੇ ਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਘੱਟ ਖਰਚੇ ਦੇ ਨਾਲ ਵਾਈਟ ਵਰਫੀ ਬਣਾ ਕੇ ਤਿਆਰ ਕਰਾਂਗੇ ਦੀ ਮੈਦੇ ਦੀ ਬਰਫੀ ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਚਟਪਟੇ ਹੀ ਬਣ ਕੇ ਤਿਆਰ ਹੋ ਜੂਗੀ ਸਿਰਫ ਘਰ ਦੇ ਵਿੱਚ ਰੱਖੀਆਂ ਦੋ ਤੋਂ ਤਿੰਨ ਚੀਜ਼ਾਂ ਦੇ ਨਾਲ ਤੁਸੀਂ ਇਹ ਬਰਫੀ ਬਣਾ ਕੇ ਤਿਆਰ ਕਰ ਲਓਗੇ ਇਹਨੂੰ ਬਣਾਉਣਾ ਇੰਨਾ ਸੌਖਾ ਹੈ ਨਾ ਵੀ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਜਦੋਂ ਪਹਿਲੀ ਵਾਰ ਬਣਾਓਗੇ ਤਾਂ ਚਟਪਟਾ ਜਿਹੜੀ ਬਿਲਕੁਲ ਸਹੀ ਪਰਫੈਕਟ ਬਰਫੀ ਬਣਾ ਕੇ ਤਿਆਰ ਕਰ ਲਓਗੇ ਚਲੋ ਜੀ ਇਹਨੂੰ ਬਣਾਉਣਾ ਆਪਾਂ ਸਿੱਖ ਲੈਣੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ ਤੇ ਕਿੰਨਾ-ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ ਇਸ ਬਰਫੀ ਨੂੰ ਬਣਾਉਣ ਦੇ ਲਈ ਰੈਸਪੀ ਨੂੰ ਸਿੱਖਣ ਦੇ ਲਈ ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ ਇਸ ਵੀਡੀਓ ਨੂੰ ਪੂਰਾ ਦੇ ਹੋਨੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਚਲੋ ਇਹ ਫਿਰ ਆਪਾਂ ਹੈ ਇਨਸਟੈਂਟ ਵਰਫੀ ਬਣਾਉਣੀ ਸਿੱਖ ਲੈਣੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ ਹੁਣ ਇਸ ਵਰਫੀ ਨੂੰ ਬਣਾਉਣ ਦੇ ਲਈ ਆਪਾਂ ਚੁੱਲੇ ਤੇ ਰੱਖ ਲਈਏ ਕੜਾਹੀ ਭਾਰੀ ਤਲੇ ਦੀ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਕਿਉ ਯਕੀਨ ਮੰਨਿਓ ਇਸ ਵਰਫੀ ਨੂੰ ਬਣਾਉਣ ਦੇ ਲਈ ਕਿਉ ਇੰਨਾ ਜਿਆਦਾ ਘੱਟ ਲੱਗੂਗਾ ਨਾ ਵੀ ਤੁਸੀਂ ਇਹ ਵਰਫੀ ਬਿਲਕੁਲ ਬਜਟ ਦੇ ਵਿੱਚ ਬਣਾ ਲਉਗੀ ਦੇਖੋ ਇਹ ਛੋਟੀ ਕੜਛੀ ਹੈ ਤੇ ਪੂਰੀ ਭਰਖੇ ਵੀ ਮੈਂ ਕੜਛੀ ਐਡ ਨਹੀਂ ਕੀਤੀ ਕਿੜਾ ਹੀ ਚ ਹੁਣ ਇਹਦੇ ਵਿੱਚ ਦੋ ਕੌਲੀਆਂ ਆਪਾਂ ਪਾਵਾਂਗੇ ਮੈਂ ਦੇ ਦਿਆਂ ਦੇਖੋ ਬਿਲਕੁਲ ਆਪਾਂ ਹਲਵਾਈ ਸਟਾਈਲ ਜਿਹੜੀ ਆਪਾਂ ਮਠਾਈ ਦੀ ਦੁਕਾਨ ਤੋਂ ਬਰਫੀ ਲੈ ਕੇ ਆਉਣਾ ਨਾ ਵਾਈਟ ਵਰਫੀ ਆਪਾਂ ਬਣਾ ਰਹੇ ਹਾਂ ਦੁਕਾਨ ਤੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਇਹ ਕਿਸ ਚੀਜ਼ ਦੀ ਬਣਾਈ ਗਈ ਹੈ ਸ਼ੁੱਧ ਹੈਗੀ ਹੈ ਕਿ ਨਹੀਂ ਹੈਗੀ ਪਰ ਆਪਾਂ ਘਰ ਦੇ ਵਿੱਚ ਆ ਜਿਹੜਾ ਬਹੁਤ ਹੀ ਘੱਟ ਮੈਦੇ ਦੇ ਨਾਲ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇਹ ਬਰਫੀ ਬਣਾ ਕੇ ਤਿਆਰ ਕਰ ਲਾਂਗੇ ਤੇ ਬਜਟ ਦੇ ਵਿੱਚ ਵੀ ਬਣ ਜੂਗੀ ਹੁਣ ਕਿਉਂ ਦੇ ਨਾਲ ਆਪਾਂ ਮੈਦੇ ਨੂੰ ਚੰਗੇ ਤਰੀਕੇ ਨਾਲ ਮਿਕਸ ਕਰਦੇ ਆਂਗੇ ਦੋ ਕੌਲੀਆਂ ਆਪਾਂ ਮੈਦੇ ਦੀਆਂ ਪਾਤੀਆਂ ਮੈਦੇ ਨੂੰ ਪਹਿਲਾਂ ਹੀ ਛਾਣ ਲਿਆ ਸੀ ਚੰਗੇ ਤਰੀਕੇ ਨਾਲ ਮਿਕਸ ਕਰਾਂਗੇ ਆਪਾਂ ਵੀ ਇਹਦੇ ਵਿੱਚ ਗੰਡਾ ਨਾ ਬਣ ਜਾਣਾ ਤੇ ਜਿਹੜੀ ਇੱਥੇ ਫਲੇਮ ਹੈ ਗੈਸ ਦੀ ਬਿਲਕੁਲ ਸਲੋ ਰੱਖਣੀ ਆ ਆਪਾਂ ਕਿਉਂਕਿ ਜਿਹੜਾ ਇਹ ਮੈਦਾ ਨਾ ਇਹਨੂੰ ਆਪਾਂ ਜ਼ਿਆਦਾ ਰੋਸਟ ਨਹੀਂ ਕਰਨਾ ਇਹਦਾ ਕਲਰ ਨਹੀਂ ਚੇਂਜ ਕਰਨਾ ਆਪਾਂ ਵਾਈਟ ਵਰਫੀ ਬਣਾ ਕੇ ਤਿਆਰ ਕਰਨੀ ਇਸ ਕਰਕੇ ਸਲੋ ਫਲੇਮ ਤੇ ਆਪਾਂ ਮੈਦੇ ਨੂੰ 10 ਤੋਂ 12 ਮਿੰਟ ਹੀ ਭੁੰਨਾਗੇ बस ਇਹਦਾ ਕਲਰ ਨਹੀਂ ਚੇਂਜ ਹੋਣਾ ਚਾਹੀਦਾ ਇਹਦੇ ਵਿੱਚੋਂ ਜਿਹੜੇ ਕੱਚੇ ਬਣ ਦੀ ਖੁਸ਼ਬੂ ਆ ਰਹੀ ਹੈ ਨਾ ਮੈਦੇ ਦੀ बस ਉਹ ਖਤਮ ਹੋਣੀ ਚਾਹੀਦੀ ਆ ਥੋੜੀ ਜਿਹੀ ਆਪਾਂ ਨੂੰ ਵੀ ਮੈਦਾ ਭੁੱਜ ਗਿਆ ਉਹਦੀ ਖੁਸ਼ਬੂ ਆਉਣ ਲੱਗ ਜੂਗੀ बस 10-12 ਮਿੰਟਾਂ ਬਾਅਦ ਦੇਖੋ ਤੇ ਮੈਦਾ ਦੇਖੋ ਭੁੱਜ ਗਿਆ ਵਧੀਆ ਇਹਦਾ ਟੈਕਸਚਰ ਵੀ ਚੇਂਜ ਹੋ ਗਿਆ ਹੁਣ ਇਹਨੂੰ ਬਿਲਕੁਲ ਵੀ ਖੋਏ ਵਰਗਾ ਆਪਾਂ ਟੇਸਟ ਦੇ ਸਕ ਗਏ ਕਿਉਂਕਿ ਖੋਆ ਪਨੀਰ ਤਾਂ ਆਪੇ ਦੇ ਵਿੱਚ ਕੋਈ ਚੀਜ਼ ਨਹੀਂ ਪਾ ਰਹੇ ਤਾਂ ਆਪਾਂ ਪਾਵਾਂਗੇ ਇਹਦੇ ਵਿੱਚ ਮਿਲਕ ਪਾਊਡਰ ਦੇ ਦੋ ਪੈਕੇਟ ਇਹ 10-10 ਰੁਪਏ ਵਾਲੇ ਪੈਕੇਟ ਸੀਗੇ ਮੇਰੇ ਕੋਲੇ ਤੁਸੀਂ ਇੱਕ ਪੈਕੇਟ ਵੀ ਵਰਤ ਸਕਦੇ ਹੋ ਇਹਦੇ ਪੈਕੇਟ ਆ ਜਿਹੜੇ ਮਿਲ ਜਾਂਦੇ ਆ ਇਹਦੇ ਨਾਲ ਜਿਹੜਾ ਟੇਸਟ ਵਰਫੀ ਦਾ ਇੰਨਾ ਜ਼ਿਆਦਾ ਵਧੀਆ ਆਊਗਾ ਨਾ ਵੀ ਇਹਨੂੰ ਕੋਈ ਖਾ ਕੇ ਦੱਸ ਹੀ ਨਹੀਂ ਸਕਦਾ ਵੀ ਇਹ ਆਪਾਂ ਮੈਦੇ ਤੋਂ ਬਣਾਈ ਹੈ ਜਾਂ ਫਿਰ ਖੋਏ ਦੀ ਵਰਫੀ ਹੈ ਤੇ ਇਥੇ ਜੀ ਮਿਲਕ ਪਾਊਡਰ ਦੀ ਜਗ੍ਹਾ ਤੇ ਤੁਸੀਂ ਨਾਰੀਅਲ ਦਾ ਬਰਾਦਾ ਵੀ ਵਰਤ ਸਕਦੇ ਹੋ ਇਹਦੇ ਵਿੱਚ ਓਲ ਦੇ ਨਾਲ ਵੀ ਵਰਫੀ ਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਊਗਾ ਜੇ ਜੇਕਰ ਤੁਹਾਡੇ ਕੋਲੇ ਕਾਜੂ ਹੋਏ ਘਰ ਦੇ ਵਿੱਚ ਤਾਂ ਤੁਸੀਂ ਕਾਜੂਆਂ ਦਾ ਪਾਊਡਰ ਬਣਾ ਕੇ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਅਤਿਕ ਕੌਲੀ ਉਹਦੇ ਨਾਲ ਵੀ ਟੇਸ ਜਿਹੜਾ ਇਹਦਾ ਹੋਰ ਜ਼ਿਆਦਾ ਵਧੀਆ ਹੋਗਾ। ਤੇ ਜੇ ਤੁਸੀਂ ਬਜਟ ਦੇ ਵਿੱਚ ਹੀ ਬਣਾਉਣਾ ਚਾਹੁੰਦੇ ਹੋ ਫਿਰ ਵਾਸਤੂਸੀਂ 10-20 ਰੁਪਏ ਦਾ ਜਿਹੜਾ ਮਿਲਕ ਪਾਊਡਰ ਹੈ ਤੇ ਵਿੱਚ ਵਰਤ ਲਿਓ ਤਾਂ ਉਹਦੇ ਨਾਲ ਬਹੁਤ ਵਧੀਆ ਟੇਸ ਆਊਗਾ। ਦੇਖੋ ਮੈਂ ਤਾਂ ਮਿਲਕ ਪਾਊਡਰ ਨਾਲ ਹੀ ਇਹ ਬਣਾ ਕੇ ਤਿਆਰ ਕੀਤੀ ਆ। ਕਿੰਨਾ ਵਧੀਆ ਦੇਖੋ ਮੈਂ ਇਦਾਂ ਜਿਹੜਾ ਪੁੱਜ ਕੇ ਤਿਆਰ ਹੋ ਗਿਆ ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਮਿਕਸ ਕਰ ਲਿਆ ਇਹਦਾ ਕਲਰ ਵੀ ਬਿਲਕੁਲ ਵੀ ਚੇਂਜ ਨਹੀਂ ਹੋਇਆ ਤੇ ਲਓ ਜੀ ਹੁਣ ਆਪਾਂ ਇਹਨੂੰ ਜਿਹੜਾ ਥੱਲੇ ਉਤਾਰ ਕੇ ਠੰਡਾ ਹੋਣ ਵਾਸਤੇ ਰੱਖ ਦਿੰਨੇ ਆ ਮੈਂ ਇਹਦੇ ਨੂੰ ਇੱਕ ਸਾਈਡ ਤੇ ਤੇ ਉਦੋਂ ਤੱਕ ਆਪਾਂ ਜਿਹੜੀ ਚਾਸ਼ਨੀ ਉਹ ਬਣਾ ਲੈਨੇ ਆ ਪਰ ਚਾਸ਼ਨੀ ਬਣਾਉਣ ਤੋਂ ਪਹਿਲਾਂ ਮੈਂ ਇੱਥੇ ਇੱਕ ਬਰਤਨ ਤਿਆਰ ਕਰਕੇ ਰੱਖੂੰਗੀ ਵੀ ਜਿਹਦੇ ਵਿੱਚ ਬਰਫੀ ਨੂੰ ਆਪਾਂ ਸੈੱਟ ਕਰਕੇ ਰੱਖਣਾ ਹੈ ਮੇਰੇ ਕੋਲੇ ਹੈਗਾ ਇੱਥੇ ਇੱਕ ਥਾਲ ਤੇ ਇਹਨੂੰ ਆਪਾਂ ਨਾ ਘਿਓ ਜਾਂ ਤੇਲ ਨਾਲ ਗ੍ਰੀਸ ਕਰ ਲੈਣਾ ਦੇਖੋ ਇੱਕ ਚਮਚ ਨਾਲ ਵੀ ਬਾਲ ਵੀ ਚੀਰ ਆਪਾਂ ਬ ਨੁਕਸਾਨ ਨਹੀਂ ਰਵੇ ਇਹਨੂੰ ਆਪਾਂ ਸਾਈਡ ਤੇ ਪਹਿਲੇ ਤਿਆਰ ਕਰਕੇ ਰੱਖ ਲੈਣਾਗਾ ਹੁਣ ਆਪਾਂ ਬਣਾਵਾਂਗੇ ਚਾਸ਼ਨੀ ਸੋ ਚਾਸ਼ਨੀ ਬਣਾਉਣ ਦੇ ਲਈ ਇੱਕ ਪੈਨ ਇਸ ਤਰੀਕੇ ਦਾ ਆਪਾਂ ਰੱਖ ਲੈ ਚੁੱਲ੍ਹੇ ਦੇ ਸੇਮ ਉਹੀ ਕੌਲੀ ਲੈਣੀ ਆ ਆਪਾਂ ਜਿਹਦੇ ਨਾਲ ਮੈਦਾ ਨਾਪਿਆ ਆਪਾਂ ਤੇ ਹੁਣ ਇਹਦੇ ਵਿੱਚ ਆਪਾਂ ਦੋ ਕੌਲੀਆਂ ਮੈਦੇ ਦੀਆਂ ਪਾਈਆਂ ਸੀ ਤੇ ਮੈਂ ਦੋ ਕੌਲੀਆਂ ਹੀ ਖੰਡ ਦੀਆਂ ਵਰਤੂੰਗੀ ਜੇ ਤੁਸੀਂ ਚਾਹੋ ਤਾਂ 2.5 ਕੌਲੀਆਂ ਖੰਡ ਵੀ ਪਾ ਸਕਦੇ ਜੇ ਮਿੱਠਾ ਜ਼ਿਆਦਾ ਪਸੰਦ ਹੈ ਪਰ 2 ਕੌਲੀਆਂ ਕਾਫੀ ਹੈ 2 ਕੌਲੀਆਂ ਮੈਦੇ ਦੇ ਵਿੱਚ ਤੇ ਇਹਦੇ ਵਿੱਚ 1 ਕੌਲੀ ਪਾਣੀ ਦੀ ਪਾਵਾਂਗੇ ਗੈਸ ਨੂੰ ਆਪਾਂ ਕਰਦੇ ਆਂਗੇ ਜੀ ਔਨ ਤੇ ਹੁਣ ਇੱਥੇ ਮੀਡੀਅਮ ਹਾਈ ਫਲੇਮ ਤੇ ਆਪਾਂ ਲਗਾਤਾਰ ਕੜਚੀ ਨੂੰ ਚਲਾਉਂਦੇ ਹੋਏ ਖੰਡ ਨੂੰ ਚੰਗੇ ਤਰੀਕੇ ਨਾਲ ਮਿਕਸ ਹੋਣ ਦੇਵਾਂਗੇ ਇੱਥੇ ਆਪਾਂ ਕੋਈ ਦੋ ਤਾਰ ਦੀ ਚਾਸ਼ਨੀ ਨਹੀਂ ਬਣਾ ਕੇ ਤਿਆਰ ਕਰਨੀ ਆਪਾਂ ਇੱਕ ਤਾਰ ਤੋਂ ਵੀ ਘੱਟ ਚਾਸ਼ਨੀ ਬਣਾ ਕੇ ਤਿਆਰ ਕਰਨੀ ਯਾਨੀ ਕਿ ਹਲਕੀ ਜਿਹੀ ਬਸਤਾਰ ਬਣਨੀ ਚਾਹੀਦੀ ਟੁੱਟਣੀ ਚਾਹੀਦੀ ਆ ਮੈਂ ਤੁਹਾਨੂੰ ਇੱਥੇ ਬਣਾ ਕੇ ਦਿਖਾ ਦਿੰਨੀ ਆ ਪਹਿਲਾਂ ਖੰਡ ਆਪਾਂ ਦੇਖੋ ਚੰਗੇ ਤਰੀਕੇ ਨਾਲ ਮਿਕਸ ਕਰ ਲਈ ਚਾशनी ਬਣਾਉਣਾ ਵੀ ਬਹੁਤ ਆਸਾਨ ਹੈ ਕੋਈ ਵੀ ਪਰੇਸ਼ਾਨੀ ਦਾ ਕੰਮ ਨਹੀਂ ਇਹ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਬਰਫੀ ਜਿਹੜੀ ਚਟਪਟ ਬਣ ਜੂਗੀ ਖੰਡ ਨੂੰ ਚੰਗੇ ਤਰੀਕੇ ਨਾਲ ਦੇਖੋ ਆਪਾਂ ਮਿਕਸ ਕਰ ਲਿਆ ਤੇ ਹੁਣ ਜਦੋਂ ਇਹਨੂੰ ਉਬਾਲ ਆਉਣ ਲੱਗਿਆ ਨਾ ਚਾशनी ਨੂੰ ਉਹਦਾ ਆਪਾਂ ਜਿਹੜੀ ਗੈਸ ਹੈ ਉਹ ਮੀਡੀਅਮ ਜੀ ਰੱਖਣੀ ਹੈ ਖੰਡ ਚੰਗੇ ਤਰੀਕੇ ਨਾਲ ਮਿਕਸ ਹੋ ਗਈ ਆ ਹੁਣ ਤੁਸੀਂ ਇੱਥੇ ਚਾਹੋ ਤਾਂ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਐਡ ਕਰ ਸਕਦੇ ਹੋ ਦੇਖੋ ਹਲਕੀ ਜੀ ਤਾਰ ਬਣ ਰਹੀ ਹੈ ਤੇ ਹਲਕੀ ਜੀ ਟੁੱਟ ਰਹੀ ਹੈ ਪ੍ਰੋਪਰ ਪੂਰੀ ਤਾਰ ਨਹੀਂ ਬਣ ਰਹੀ ਜਿਵੇਂ ਆਪਾਂ ਬੇਸਨ ਦੀ ਵਰਫੀ ਚ ਬਣਾਉਣੀ ਹੁੰਨੇ ਆ ਹੁਣ ਜਿਹੜਾ ਇਹ ਮਿਕਸ ਤਿਆਰ ਕਰਕੇ ਰੱਖਿਆ ਸੀ ਨਾ ਮੈਦੇ ਅਤੇ ਮਿਲਕ ਪਾਊਡਰ ਦਾ ਇਹ ਆਪਾਂ ਇਹਦੇ ਵਿੱਚ ਐਡ ਕਰਾਂਗੇ ਤੇ ਗੈਸ ਇੱਥੇ ਆਉਣਾ ਜੀ ਇਸ ਗੱਲ ਦਾ ਤੁਸੀਂ ਧਿਆਨ ਰੱਖਿਓ ਇਹ ਹੁਣ ਸਾਰਾ ਮਿਕਸ ਹੈ ਜਿਹੜਾ ਪਚਾਸ਼ਨੀ ਦੇ ਵਿੱਚ ਐਡ ਕਰਤਾ ਤੇ ਲਗਾਤਾਰ ਖੁਰਚਣੀ ਨੂੰ ਚਲਾਉਂਦੇ ਹੋਏ ਆਪਾਂ ਇਹਨੂੰ ਮਿਕਸ ਕਰਾਂਗੇ ਬਸ ਇਹਦੇ ਵਿੱਚ ਗੰਢਾ ਨਾ ਬਣਨ ਜ਼ਿਆਦਾ ਜਿਵੇਂ ਤੁਸੀਂ ਲਗਾਤਾਰ ਖੁਰਚਣੀ ਨੂੰ ਚਲਾਉਂਦੇ ਰਹੋਗੇ ਨਾ ਬਿਲਕੁਲ ਇਹਦੇ ਵਿੱਚ ਗੰਢਾ ਨਹੀਂ ਬਣਨਾ ਤੇ ਫਲੇਮ ਹਲਕੀ ਜੀ ਰੱਖਿਓ ਹੁਣ ਤੁਸੀਂ ਦੇਖ ਸਕਦੇ ਹੋ ਇੱਥੇ ਬਿਲਕੁਲ ਇਹ ਪਤਲਾ-ਪਤਲਾ ਬਣ ਕੇ ਤਿਆਰ ਹੋ ਗਿਆ ਇਸ ਤਰੀਕੇ ਨਾਲ ਪਰ ਜਿਵੇਂ ਜਿਵੇਂ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ ਥੋੜਾ ਜਿਹਾ ਪਕਾਉਂਦੇ ਜਾਵਾਂਗੇ ਤਾਂ ਇਹ ਗਾੜਾ ਹੋ ਜਾਊਗਾ ਤੇ ਕੋਸ਼ਿਸ਼ ਕਰਿਓ ਵੀ ਜੇ ਤੁਹਾਡੇ ਕੋਲੇ ਨਾਨਸਟਿਕ ਪੈਨ ਹੋਇਆ ਨਾ ਤੁਸੀਂ ਨਾਨਸਟਿਕ ਪੈਨ ਦੇ ਵਿੱਚ ਬਣਾ ਲਿਓ ਉਹਦੇ ਵਿੱਚ ਜਿਹੜਾ ਮੈਂ ਇਦਾ ਚਿਪਕਣਾ ਨਹੀਂ ਪਰ ਮੇਰੇ ਕੋਲੇ ਨਾਨਸਟਿਕ ਬਰਤਨ ਹੈ ਨਹੀਂ ਸੀ ਇਸ ਕਰਕੇ ਥੋੜਾ ਜਿਹਾ ਇਹ ਚਿਪ ਕਰਿਆ ਹੈ ਕਿਨਾਰੀਆਂ ਦੇ ਨਾਲ ਜੇ ਤੁਹਾਡੇ ਕੋਲੇ ਨਾਨਸਟਿਕ ਕੋਈ ਕੜਾਹੀ ਜਾਂ ਇਸ ਤਰੀਕੇ ਦਾ ਪੈਨ ਹੋਇਆ ਤੁਸੀਂ ਉਹਦੇ ਵਿੱਚ ਬਣਾਉਂਗੇ ਤਾਂ ਇਹਨੇ ਚਿਪਕਣਾ ਨਹੀਂਗਾ ਦੇਖੋ ਇਸ ਕਰਕੇ ਜਿਹੜੀ ਫਲੇਮ ਹੈ ਵਿੱਚ ਦੀ ਮੀਡੀਅਮ ਰੱਖੀ ਸੀ ਤੇ ਲਗਾਤਾਰ ਆਪਾਂ ਇਹਨੂੰ ਚਲਾਉਂਦੇ ਰਵਾਂਗੇ ਜਦੋਂ ਤੱਕ ਇਹ ਬਰਫੀ ਬਣਾਉਣ ਦੇ ਲਈ ਵਧੀਆ ਸੈੱਟ ਨਹੀਂ ਹੋ ਜਾਂਦਾ ਬਿਲਕੁਲ ਇਹ گاੜਾ ਨਹੀਂ ਹੋ ਜਾਂਦਾ ਯਾਨੀ ਕਿ ਇੱਕ ਜਗ੍ਹਾ ਤੇ ਇਕੱਠਾ ਨਹੀਂ ਹੋਣ ਲੱਗ ਜਾਂਦਾ ਨਿਵਾਸੀ ਜੀ ਹੁਣ ਇਹਦੇ ਵਿੱਚ ਨਾ ਤੁਹਾਨੂੰ ਕੋਈ ਵੀ ਚੀਜ਼ ਹੋਰ ਜਿਵੇਂ ਕਿ ਕਿਉਂ ਐਕਸਟਰਾ ਹੋਰ ਐਡ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਇਹਨੇ ਇੱਕ ਚੀ ਬਰਫੀ ਬਣ ਜੂ ਹੁਣ ਇਹਦੇ ਵਿੱਚ ਥੋੜਾ ਜਿਹਾ ਮੈਂ ਨਾ ਅੱਧੇ ਚਮਚ ਤੋਂ ਵੀ ਘੱਟ ਹੈ ਜਿਹੜਾ ਰੋਜ਼ ਐਸੈਂਸ ਸ਼ਾਮਿਲ ਕਰਤਾ ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ ਤੁਸੀਂ ਇੱਥੇ এলাਚੀ ਪਾਊਡਰ ਵੀ ਐਡ ਕਰ ਸਕਦੇ ਹੋ ਤੇ ਜੋ ਵੀ ਤੁਸੀਂ ਇਹਨੂੰ ਫਲੇਵਰ ਦੇਣਾ ਚਾਹੁੰਦੇ ਨਾ ਬਰਫੀ ਦਾ ਉਹੀ ਫਲੇਵਰ ਇਹਦੇ ਵਿੱਚ ਐਡ ਕਰ ਸਕਦੇ ਹੋ ਤੁਸੀਂ ਤੇ ਇਹਨੂੰ ਆਪਾਂ ਮਿਕਸ ਕਰ ਦੇਾਂਗੇ ਤੇ ਹੁਣ ਜੀ ਇੱਥੇ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਜਿਹੜਾ ਇਹ ਮਿਕਸ ਹੈ ਬਰਫੀ ਬਣਾਉਣ ਦੇ ਲਈ ਬਿਲਕੁਲ ਸੈੱਟ ਹੋ ਗਿਆ ਵੀ ਬਰਫੀ ਹੈ ਜਿਹੜੀ ਹੁਣ ਸੈੱਟ ਹੋ ਜੂਗੀ। ਉਹਦੇ ਲਈ ਇੰਨਾ ਕੁ ਮਿਕਸ ਹੈ ਜਿਹੜਾ ਆਪਾਂ ਉਂਗਲੀਆਂ ਤੇ ਘਮਾਉਂਦੇ ਜਾਣਾ ਦੇਖੋ ਤੇ ਬਿਲਕੁਲ ਇਹ ਬੋਲ ਦੀ ਤਰ੍ਹਾਂ ਬਣ ਜੂਗਾ। ਤੇ ਹੁਣ ਇਹ ਬਿਲਕੁਲ ਸਹੀ ਹੈ ਆਪਾਂ ਬਰਫੀ ਹੈ ਜਿਹੜੀ ਉਹ ਸੈੱਟ ਹੋਣ ਦੇ ਲਈ ਹੁਣ ਰੱਖ ਸਕਦੇ ਹਾਂ ਥਾਲ ਦੇ ਵਿੱਚ ਐਡ ਕਰਕੇ ਬਿਲਕੁਲ ਇਸ ਤਰੀਕੇ ਦਾ ਹੀ ਗਾੜਾ ਬਣ ਗਿਆ। ਤੇ ਲਓ ਜੀ ਹੁਣ ਜਿਹੜਾ ਇਹ ਸਾਰਾ ਮਿਕਸਚਰ ਸੀਗਾ ਇਹ ਆਪਾਂ ਇਸ ਥਾਲ ਦੇ ਵਿੱਚ ਐਡ ਕਰਤਾ ਤੇ ਹੁਣ ਆਪਾਂ ਜਿਹੜਾ ਇਹਨੂੰ ਵਧੀਆ ਥਾਲ ਦੇ ਵਿੱਚ ਇਹ ਵਿਛਾ ਦੇਾਂਗੇ ਚੰਗੇ ਤਰੀਕੇ ਨਾਲ ਸੈੱਟ ਕਰ ਦੇਾਂਗੇ ਤੇ ਹਲਕਾ ਗਰਮ ਸੀਗਾ ਇਹ ਮੈਂ ਹੱਥਾਂ ਦੀ ਮਦਦ ਨਾਲ ਹੀ ਇਹਨੂੰ ਸੈੱਟ ਕਰ ਦੂੰਗੀ ਤੁਸੀਂ ਕਿਸੇ ਵੀ ਚਮਚ ਨੂੰ ਜਾਂ ਕਿਸੇ ਖੁਰਚਲੇ ਨੂੰ ਹੈ ਜਿਹੜਾ ਥੋੜਾ ਜਿਹਾ ਘਿਓ ਨਾਲ ਗ੍ਰੀਸ ਕਰਕੇ ਵੀ ਇਹਨੂੰ ਸੈੱਟ ਕਰ ਸਕਦੇ ਹੋ ਜਿਵੇਂ ਵੀ ਤੁਹਾਨੂੰ ਸਹੀ ਲੱਗਿਆ ਤੇ ਜਦੋਂ ਇਹਨੂੰ ਥਾਲ ਦੇ ਵਿੱਚ ਸੈੱਟ ਕਰਤਾ ਇਹਦੇ ਉੱਪਰ ਤੁਸੀਂ ਬਰੀਕ ਕੱਟ ਕੇ ਕੋਈ ਵੀ ਡਰਾਈ ਫਰੂਟ ਜਿਵੇਂ ਕਿ ਪੇਸਟੇ, ਬਦਾਮ, ਕਾਜੂ ਕੁਝ ਵੀ ਐਡ ਕਰ ਸਕਦੇ ਹੋ ਜਿਵੇਂ ਵੀ ਇਹਨੂੰ ਗਾਰਨਿਸ਼ ਕਰਨਾ ਚਾਹੁੰਦੇ ਹੋ ਤੁਸੀਂ ਇਹਨੂੰ ਪਲੇਨ ਵੀ ਰੱਖ ਸਕਦੇ ਹੋ ਪਰ ਆਪਾਂ ਬਿਲਕੁਲ ਬਾਜ਼ਾਰ ਵਰਗੀ ਇਹ ਬਰਫੀ ਬਣਾ ਰਹੇ ਹਾਂ ਤਾਂ ਉਹਦੇ ਲਈ ਹੈ ਜਿਹੜਾ ਮੇਰੇ ਉੱਪਰ ਚਾਂਦੀ ਦਾ ਵਰਕ ਐਡ ਕਰ oui ਤੋ ਦੇ ਲਈ ਪਹਿਲਾਂ ਮੈਨੂੰ ਠੰਡਾ ਹੋਣ ਦਿਉਂਗੀ ਥੋੜਾ ਜਿਹਾ ਇਹ ਬਰਫੀ ਹੈ ਜਿਹੜੀ ਅੱਧੇ ਘੰਟੇ ਚ ਬਣ ਕੇ ਤਿਆਰ ਹੋ ਜਾਂਦੀ ਯਾਨੀ ਕਿ ਅੱਧੇ ਘੰਟੇ ਬਾਅਦ ਹੀ ਆਪਾਂ ਇਹਦੇ ਪੀਸ ਕੱਟ ਸਕਦੇ ਹਾਂ ਤੇ 15 ਮਿੰਟਾਂ ਬਾਅਦ ਹੈ ਜਿਹੜਾ ਮੈਂ ਬਰਫੀ ਦੇ ਉੱਪਰ ਚਾਂਦੀ ਦਾ ਵਰਕ ਲਾਤਾ ਸੀਗਾ ਤੇ ਉਸ ਤੋਂ ਬਾਅਦ ਮੈਨੂੰ 15 ਮਿੰਟ ਫੇਰ ਰੱਖਤਾ ਤੇ ਟੋਟਲ ਅੱਧੇ ਘੰਟੇ ਬਾਅਦ ਬਰਫੀ ਦੀ ਮੈਂ ਪੀਸ ਹੈ ਜਿਹੜੇ ਕੱਟ ਲੂੰਗੀ ਦੇਖੋ ਕਿੰਨੀ ਵਧੀਆ ਬਰਫੀ ਹੈ ਜਿਹੜੀ ਘੱਟ ਤੋਂ ਘੱਟ ਸਮੇਂ ਜੇ ਸੈੱਟ ਹੋ ਗਈ ਤੇ ਵਧੀਆ ਜਿਸ ਵੀ ਸ਼ੇਪ ਦੇ ਤੁਸੀਂ ਪੀਸ ਕੱਟਣੇ ਹੋਵੇਂ ਕੱਟ ਸਕਦੇ ਹੋ ਸਿਕਯੋਰ ਕੱ ਯਾਨੀ ਮੇ ਕਾਜੂ ਕਤਲੀ ਹੁੰਦੀ ਹੈ ਤੁਸੀਂ ਹੁਣ ਇਹ ਵੀ ਪੀਸ ਹੈ ਜਿਹੜੇ ਟ੍ਰਾਇੰਗਲ ਉਹ ਵੀ ਖਾ ਸਕਦੇ ਹੋ ਤੇ ਇੱਥੇ ਜਿਹੜੇ ਐਕਸਟਰਾ ਪੀਸ ਸੀਗੇ ਕਿਨਾਰੀਆਂ ਤੋਂ ਉਹ ਆਪਾਂ ਅਲੱਗ ਕਰ ਤੇ ਤੇ ਇੱਕ ਪੀਸ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ ਦੇਖੋ ਕਿੰਨਾ ਵਧੀਆ ਇਹਦਾ ਟੈਕਸਚਰ ਬਣਿਆ ਕੋਈ ਵੀ ਇਹਨੂੰ ਦੇਖ ਕੇ ਖਾ ਕੇ ਦੱਸ ਨਹੀਂ ਸਕਦਾ ਵੀ ਇਹ ਆਪਾਂ ਮੈਦੇ ਦੀ ਵਰਫੀ ਬਣਾਈ ਹੈ ਬਿਲਕੁਲ ਲੱਗ ਰਹੀ ਹੈ ਨਾ ਜਿਵੇਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਨੇ ਹੁੰਦੇ ਆ ਮਹਿੰਗੇ ਭਾਅ ਦੀ ਵਰਫੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਇੱਕ ਪੀਸ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ ਵੀ ਕਿੰਨੀ ਨਰਮ ਬਣੀ ਹੈ ਦੇਖੋ ਬਹੁਤ ਹੀ ਨਰਮ ਬਣ ਕੇ ਤਿਆਰ ਹੁੰਦੀ ਹੈ ਇਹ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਬਹੁਤ ਹੀ ਘੱਟ ਪੈਸਿਆਂ ਦੇ ਖਰਚੇ ਹੁਣ ਇਹ ਤਾਂ ਆਪਣੀ ਵਾਈਟ ਵਰਫੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਹੈ ਦੇਖੋ ਬਿਲਕੁਲ ਲੱਗ ਰਹੀ ਹੈ ਨਾ ਬਾਜ਼ਾਰ ਵਰਗੀ ਜਿੱਥੇ ਤੁਸੀਂ ਦੇਖਿਆ ਹੋ ਨਾ ਬਾਜ਼ਾਰ ਦੇ ਵਿੱਚ ਵੀ ਮਠਿਆਈਆਂ ਦੇਖਾਣਾ ਤੇ ਬਰਫੀਆਂ ਜਿਹੜਾ ਕਿੰਨੀਆਂ ਸੋਹਣੀਆਂ ਸੁਣੀਆਂ ਸਜਾ ਕੇ ਰੱਖੀਆਂ ਹੁੰਦੀਆਂ ਨੇ ਤਾਂ ਆਪਾਂ ਬਿਲਕੁਲ ਉਹੀ ਜੀ ਸਜਾ ਕੇ ਬਰਫੀ ਨੂੰ ਤਿਆਰ ਕਰਨਾ ਹੈ ਤਾਂ ਉਦੋਂ ਲਈ ਇੱਕ ਪੀਸ ਆਪਾਂ ਇਸ ਤਰੀਕੇ ਨਾਲ ਉਠਾਵਾਂਗੇ ਤੇ ਕਰਦੇ ਦੀ ਮਦਦ ਨਾਲ ਹਲਕਾ ਜਿਹਾ ਪ੍ਰੈਸ ਕਰਦੇ ਆਂਗੇ ਵੀ ਜਿਹਦੇ ਨਾਲ ਇਹਦੇ ਵਿੱਚ ਥੋੜਾ ਜਿਹਾ ਡਿਜ਼ਾਈਨ ਬਣ ਜੂਗਾ ਤੇ ਇੱਕ ਕਿਨਾਰੀ ਤੇ ਮੈਂ ਰੱਖ ਦੂੰਗੀ ਪੇਸਤੇ ਦਾ ਇਸ ਤਰੀਕੇ ਨਾਲ ਟੁਕੜਾ ਪੇਸਤੇ ਦੇ ਮੈਂ ਇਸ ਤਰੀਕੇ ਨਾਲ ਬਰੀਕ ਟੁਕੜੇ ਘਰ ਲਏ ਸੀ ਤੇ ਇੱਕ ਸਾਈਡ ਤੇ ਰੱਖ ਦਾਂਗੇ ਬਦਾਮ ਦਾ ਟੁਕੜਾ ਇਸ ਤਰੀਕੇ ਨਾਲ ਹੁਣ ਦੱਸੋ ਤੁਸੀਂ ਦੇਖ ਕੇ ਲੱਗ ਰਹੀ ਹੈ ਨਾ ਬਿਲਕੁਲ ਬਾਜ਼ਾਰ ਵਰਗੀ ਇਹ ਬਰਫੀ ਜਿਹੜੀ ਮਹਿੰਗੇ ਮਹਿੰਗੇ ਭਾਦੀ ਆਪਾਂ ਬਾਜ਼ਾਰ ਚੋਂ ਆਪਾਂ ਮਠਾਈ ਦੀ ਦੁਕਾਨ ਤੋਂ ਖਰੀਦ ਖੇਲਿਆ ਹੋਣੀ ਹੈ ਇਸ ਤਰੀਕੇ ਨਾਲ ਜਿਹੜਾ ਆਪਾਂ ਇਹਨੂੰ ਸਜਾ ਕੇ ਸਾਰੀ ਨੂੰ ਤੇ ਇੱਕ ਪਲੇਟ ਦੇ ਵਿੱਚ ਜਿਹੜਾ ਸਰਵ ਕਰ ਲਾਂਗੇ ਮਹਿਮਾਨਾਂ ਦੇ ਸਾਹਮਣੇ ਤੁਸੀਂ ਰੱਖੋਗੇ ਨਾ ਉਹਨਾਂ ਨੂੰ ਤਾਂ ਯਕੀਨ ਹੀ ਨਹੀਂ ਆਉਣਾ ਵੀ ਤੁਸੀਂ ਇਹ ਆਪਣੇ ਹੱਥਾਂ ਨਾਲ ਬਣਾ ਕੇ ਤਿਆਰ ਕੀਤੀ ਆ ਤੇ ਉਹ ਵੀ ਸਿਰਫ ਇੰਨੇ ਘੱਟ ਪੈਸਿਆਂ ਦੇ ਖਰਚੇ 'ਚ ਤੇ ਇੰਨੀ ਜ਼ਿਆਦਾ ਟੇਸਟੀ ਕਿਉਂਕਿ ਟੇਸਟ ਦਾ ਬਹੁਤ ਜ਼ਿਆਦਾ ਵਧੀਆ ਹੁੰਦਾ ਲਓ ਜੀ ਤੁਸੀਂ ਇਹਨੂੰ ਡੱਬੇ 'ਚ ਭਰ ਕੇ ਫ੍ਰਿਜ ਦੇ ਵਿੱਚ ਇੱਕ ਮਹੀਨਾ ਰੱਖੋਗੇ ਨਾ ਇੱਕ ਮਹੀਨਾ ਬਿਲਕੁਲ ਇਹ ਖਰਾਬ ਨਹੀਂ ਹੁੰਦੀ ਤੇ ਫਿਰ ਹੁਣੇ ਬਣਾ ਲਓ ਤੇ ਤੁਸੀਂ ਜਿਹੜਾ ਡੱਬਾ ਭਰ ਕੇ ਇਹਨੂੰ ਰੱਖ ਲਓ ਜਦੋਂ ਵੀ ਮਾਨ ਕਰੀ ਤੁਸੀਂ ਇਹ ਜਿਹੜਾ ਇਹਨੂੰ ਚਾਹ ਦੇ ਨਾਲ ਅਵੇਂ ਵੀ ਖਾਣਾ ਜਾਂ ਮਹਿਮਾਨ ਆ ਜਾਂਦੇ ਘਰੇ ਤੁਸੀਂ ਉਹਨਾਂ ਨੂੰ ਸਰਵ ਕਰਨ ਦਾ ਸਰਵ ਕਰ ਸਕਦੇ ਹੋਂ ਬਹੁਤ ਹੀ ਟੇਸਟੀ ਬਣਦੀ ਹੈ ਕਿੰਨੀ ਜਿਆਦਾ ਨਰਮ ਬਣੀ ਹੈ ਦੇਖੋ ਤੇ ਇਸ ਤਰ੍ਹਾਂ ਜੀ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਤੋਂ ਘਰ ਸਮਾਨ ਦੇ ਨਾਲ ਤੇ ਘਰ ਤੋਂ ਘਰ ਖਰਚੇ ਦੇ ਨਾਲ ਆਪਾਂ ਇਹ ਬਰਫੀ ਜਿਹੜੀ ਘਰ ਦੇ ਵਿੱਚ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰ ਲਈ ਆ ਤੁਸੀਂ ਵੀ ਇਸ ਰੈਸਪੀ ਨੂੰ ਜਰੂਰ ਘਰ ਦੇ ਵਿੱਚ ਟਰਾਈ ਕਰਿਓ ਜੀ ਜੇਕਰ ਤੁਹਾਨੂੰ ਇਹ ਰੈਸਪੀ ਇਹ ਵੀਡੀਓ ਵਧੀਆ ਲੱਗੀ ਤੁਸੀਂ ਲਾਈਕ ਜਰੂਰ ਕਰਿਓ ਬਾਤੋਆਂ ਦੇ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ